Good morning, everyone. I am Shankar Chauhan, motivational speaker and YouTuber, Patiala, Punjab. ਅੱਜ ਬਹੁਤ ਹੀ ਸੋਹਣਾ ਦਿਨ ਹੈ ਜੀ। ਅੱਜ ਸਵੇਰ ਦੇ ਸਵੇਰੇ ਮੈਂ ਅੱਜ ਬਾਰਾਦਰੀ ਗਾਰਡਨ ਵਿੱਚ ਆਇਆ। ਅੱਜ ਧਨਤੇਰਸ ਦਾ ਦਿਨ ਹੈਗਾ। ਅੱਜ ਬਹੁਤ ਸ਼ੁਭ ਦਿਨ ਹੈ। ਦੀਵਾਲੀ ਦੇ ਜਿਹੜੇ ਪੰਜ ਦਿਨਾਂ ਦਾ ਤਿਉਹਾਰ ਹੈ, ਉਹ ਪਹਿਲਾਂ ਦੀਪੋਤਸਵ ਦਾ ਦਿਨ ਹੈਗਾ। ਅੱਜ ਦੇ ਦਿਨ ਲੋਕ ਮਾਂ ਲక్ష్ਮੀ ਦੀ ਤੇ ਦ- ਭਗਵਾਨ ਧਨਵੰਤਰੀ ਦੀ ਪੂਜਾ ਕਰਦੇ ਨੇ ਤੇ ਅੱਜ ਘਰਾਂ ਵਿੱਚ ਜਿਹੜੀ ਸਜਾਵਟ ਦੀ ਸਮਾਨ ਹੁੰਦੇ ਨੇ, ਉਸ ਦੀ ਖਰੀਦਦਾਰੀ ਵੀ ਅੱਜ ਤੋਂ ਹੀ ਸ਼ੁਰੂ ਕਰਦੇ ਨੇ। ਜਿਨ੍ਹਾਂ ਦੀ ਗੁੰਜਾਇਸ਼ ਹੁੰਦੀ ਹੈ, ਸੋਨਾ, ਚਾਂਦੀ ਜਾਂ ਕੁਝ ਹੋਰ ਵਸਤਾਂ, ਧਾਤਾਂ, ਉਹ ਖਰੀਦਦੇ ਨੇ ਜੀ। ਅੱਜ ਘਰਾਂ ਲਈ ਇਹ ਜ਼ਰੂਰਤ ਦੀ ਜਿਹੜੇ ਸਮਾਨ ਹੁੰਦੇ ਨੇ, ਇਹ ਭਾਂਡੇ, ਬਰਤਨ, ਉਹ ਵੀ ਖਰੀਦਦੇ ਨੇ। ਕਹਿੰਦੇ ਨੇ ਅੱਜ ਦੀ ਖਰੀਦਦਾਰੀ ਕੀਤੀ ਹੋਈ ਸਾਰਾ ਸਾਲ ਸ਼ੁਭ ਰਹਿੰਦੀ ਹੈ ਤੇ ਅੱਜ ਜਿੰਨੀ ਕੁ ਆਪਣੀ ਗੁੰਜਾਇਸ਼ ਹੈ, ਉਸੇ ਹਿਸਾਬ ਇਹ ਆਪਾਂ ਨੂੰ ਖਰੀਦਦਾਰੀ ਵੀ ਕਰਨੀ ਚਾਹੀਦੀ ਹੈ। ਅੱਜ ਤੇ ਇਹ ਘਰਾਂ ਵਿੱਚ ਆਪਾਂ ਸਾਫ਼ ਸਫਾਈਆਂ ਵੀ ਸ਼ੁਰੂ ਕਰ ਕੀਤੀ ਹੋਈ ਹੈ ਤੇ ਅੱਜ ਤੇ ਬਾਅਦ ਘਰਾਂ ਵਿੱਚ ਜਿਹੜੀ ਡੈਕੋਰੇਸ਼ਨ ਕਰਦੇ ਹਾਂ, ਸਜਾਵਟ ਕਰਦੇ ਹਾਂ, ਇਹ ਚਾਵਾਂ ਨਾਲ, ਜਿਵੇਂ ਇਹ ਲਾਈਟਾਂ ਲਗਾਉਣੀਆਂ, ਲੜੀਆਂ ਲਗਾਉਣੀਆਂ। ਦੀਪੋਤਸਵ, ਪੰਜ ਦਿਨਾਂ ਦਾ ਜਿਹੜਾ ਦੀਪੋਤਸਵ ਦਾ ਤਿਉਹਾਰ ਹੈ, ਅੱਜ ਦੇ ਦਿਨ ਸ਼ੁਰੂ ਹੋ ਜਾਂਦਾ ਹੈ। ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਇਹ ਭਗਵਾਨ ਧਨਵੰਤਰੀ ਦੇ ਜਿਹੜੀ ਪੂਜਾ ਦੀ ਔਰ ਮਾਂ ਲక్ష్ਮੀ ਦੀ ਪੂਜਾ ਦੀ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ। ਇੱਕ ਕੰਮ ਹੋਰ, ਇਹ ਜਿਹੜੇ ਆਪਣੇ ਤੋਂ ਲੋਕ ਨਾਰਾਜ਼ ਨੇ, ਅੱਜ ਆਪਾਂ ਨੂੰ ਚਾਹੀਦਾ ਹੈ ਕਿ ਉਹਨਾਂ ਨੂੰ ਆਪਾਂ ਮਨਾਈਏ, ਉਹਨਾਂ ਨੂੰ WhatsApp ਤੇ ਕੋਈ ਮੈਸੇਜ ਭੇਜੀਏ, ਸੋਸ਼ਲ ਮੀਡੀਆ ਰਾਹੀਂ ਆਪਾਂ ਉਹਨਾਂ ਨਾਲ ਗੱਲਬਾਤ ਸ਼ੁਰੂ ਕਰੀਏ, ਕਿਉਂਕਿ ਜਦ ਮਨ ਵਿੱਚ ਆਪਣੇ ਕੁੜੱਤਣ ਆ ਜਾਂਦੀ ਹੈ, ਕਿਸੇ ਵਾਸਤੇ ਨਾਰਾਜ਼ਗੀ ਆ ਜਾਂਦੀ ਹੈ। ਦੇਖੋ, ਨਾਰਾਜ਼ਗੀਆਂ, ਘਰ ਵਿੱਚ ਦੋ ਭਾਂਡੇ ਹੁੰਦੇ ਆ, ਖੜਕਦੇ ਵੀ ਨੇ, ਲੇਕਿਨ ਆਪਾਂ ਜ਼ਿਆਦਾ ਦਿਨਾਂ ਤੱਕ ਅਗਰ ਉਹਨਾਂ ਨਾਲ ਨਾਰਾਜ਼ਗੀ ਬਣਾ ਕੇ ਰੱਖਾਂਗੇ ਤਾਂ ਵਿਰੋਧ ਦਾ ਕਾਰਨ ਬਣਦੀ ਹੈ। ਤੋ ਸੋ ਮੈਂ ਸਾਰਿਆਂ ਨੂੰ ਕਹਾਂਗਾ, ਇਸ ਖੁਸ਼ੀ ਦੇ ਤਿਉਹਾਰ ਤੇ ਉਹਨਾਂ ਲੋਕਾਂ ਨੂੰ ਜ਼ਰੂਰ ਯਾਦ ਕਰੋ ਜਿਹੜੇ ਤੁਹਾਡੇ ਤੋਂ ਨਾਰਾਜ਼ ਨੇ ਜਾਂ ਤੁਸੀਂ ਉਹਨਾਂ ਤੋਂ ਨਾਰਾਜ਼ ਹੋ। ਸਾਰਿਆਂ ਨੂੰ ਹੈਪੀ ਦੀਵਾਲੀ ਜੀ, ਧਨਤੇਰਸ ਦੀ ਬਹੁਤ ਬਹੁਤ ਸ਼ੁਭਕਾਮਨਾ ਜੀ। ਨਮਸਕਾਰ ਜੀ।